ਬੋਲੋ ਹਾਲੇਲੂਇਆ। ਕਿਹਦੇ ਵਿੱਚੋਂ ਨਿਕਲ ਰਿਹਾ ਹੈ? ਪ੍ਰੀਖਿਆ ਦੇ ਵਿੱਚੋਂ ਨਿਕਲ ਰਿਹਾ ਹੈ। ਔਰ ਯੂਸਫ ਇੱਕ ਇਹੋ ਜਿਹਾ ਯੂਸਫ ਸੀਗਾ ਜਿਹੜਾ ਅੱਗੇ ਜਾ ਕੇ ਮੰਤਰੀ ਬਣਿਆ, ਰਾਜਾ ਬਣਿਆ ਔਰ ਜਿਹਨੂੰ ਪੂਰਾ ਅਧਿਕਾਰ ਮਿਲਿਆ। ਬੋਲੋ ਹਾਲੇਲੂਇਆ। ਔਰ ਜਾਣਦੇ ਹੋ ਜਿਹੜੇ ਭਰਾ, ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਔਰ ਜਾਣਦੇ ਹੋ ਇਸ ਵਚਨ ਦੇ ਮੁਤਾਬਿਕ, ਇਸ ਦੇ ਮੁਤਾਬਿਕ ਹੋ ਸਕਦਾ ਹੈ ਕਿ ਤੁਹਾਡਾ ਦੌਰ ਕਠਿਨ ਹੋਵੇ, ਹੋ ਸਕਦਾ ਹੈ ਕਿ ਤੁਹਾਨੂੰ ਬਹੁਤ ਸਾਰੀਆਂ ਤਾਨੇ, ਚਿੰਤਾ, ਇਹ ਸਭ ਤੁਹਾਨੂੰ ਕੋਈ ਤਾਨੇ ਦਿੰਦਾ, ਮਿਹਣੇ ਦਿੰਦਾ, ਕੁਝ ਵੀ ਦਿੰਦਾ ਹੈ, ਪਰ ਪਰਮੇਸ਼ਵਰ ਦਾ ਵਚਨ ਜੇ ਤੁਹਾਡੇ ਨਾਲ ਹੈ, ਪ੍ਰਭੂ ਨਾਲ ਹੈ। ਬੋਲ ਹਾਲੇਲੂਇਆ। ਕੌਣ ਨਾਲ ਹੈ? ਪ੍ਰਭੂ ਨਾਲ ਹੈ। ਤੇ ਤੁਹਾਨੂੰ ਇਹਨਾਂ ਕਠਿਨੀਆਂ ਗੱਲਾਂ ਚੋਂ ਕੱਢ ਕੇ ਤੁਹਾਨੂੰ ਉਹ ਰਾਜਾ ਬਣਾਏਗਾ। ਬੋਲੋ ਹਾਲੇਲੂਇਆ। ਤੁਹਾਨੂੰ ਕੀ ਬਣਾਏਗਾ? ਉਹ ਇੱਕ ਰਾਜਾ ਬਣਾਏਗਾ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੇ ਵਚਨ 'ਚ ਲਿਖਿਆ ਉਹਦਾ ਕੀ ਹੈ? ਇੱਕ ਸੁੰਦਰ ਤਾਜ ਜਿਹੜਾ ਹੈ ਉਹਨੂੰ ਦਿੱਤਾ ਜਾਂਦਾ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਇਸ ਲਈ ਯੂਸਫ ਦੇ ਨਾਲ ਪਰਮੇਸ਼ਵਰ ਸੀ, ਯੂਸਫ ਦੇ ਨਾਲ ਪਰਮੇਸ਼ਵਰ ਸੀ। ਬੋਲੋ ਹਾਲੇਲੂਇਆ। ਪਰਮੇਸ਼ਵਰ ਨੇ ਇਹਨੂੰ ਮਰਨ ਨਹੀਂ ਦਿੱਤਾ। ਪਰਮੇਸ਼ਵਰ ਜਾਣਦੇ ਹੋ, ਇਸ ਲਈ ਜਦੋਂ ਪਰਮੇਸ਼ਵਰ ਰਖਵਾਲੀ ਕਰੇ ਆਪਣੇ ਲੋਕਾਂ ਦੀ, ਜਦੋਂ ਰਖਵਾਲੀ ਕਰੇ, ਜਦੋਂ ਕਠਿਨ ਦੌਰ ਦੇ ਵਿੱਚ ਬੀਤਦਾ ਹੈ। ਬੋਲੋ ਹਾਲੇਲੂਇਆ। ਕਿਹੜੇ ਦੌਰ ਦੇ ਵਿੱਚ? ਕਠਿਨ ਦੌਰ ਦੇ ਵਿੱਚ ਬੀਤਦਾ ਹੈ, ਤਾਂ ਉਹ ਜਿਹੜਾ ਉਹ ਵਿਅਕਤੀ ਯੂਸਫ ਵਰਗਾ ਹੈ। ਬੋਲੋ ਹਾਲੇਲੂਇਆ। ਅੱਜ ਕਠਿਨ ਹੈ, ਅੱਜ ਚਿੰਤਾ ਹੈ, ਅੱਜ ਤੁਹਾਨੂੰ ਅਹ, ਮਾਰਿਆ ਜਾਂਦਾ ਹੈ, ਕੁੱਟਿਆ ਜਾਂਦਾ ਹੈ, ਯੀਸ਼ੂ ਦੇ ਨਾਮ 'ਚ ਤੁਹਾਨੂੰ ਬੜਾ ਕੁਝ ਕਿਹਾ ਜਾਂਦਾ ਹੈ, ਪਰ ਵੇਖੋ ਅੱਗੇ ਜਾ ਕੇ ਅਸਲ ਕੀ ਹੈ। ਬੋਲੋ ਹਾਲੇਲੂਇਆ। ਇਹਦੇ ਨਾਲ ਸਭ ਕੁਝ ਹੋਇਆ। ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਬੋਲੋ ਹਾਲੇਲੂਇਆ। ਇਹ ਗੱਲ ਸਿੱਖਣ ਵਾਲੀ ਹੈ ਇਹਦੇ ਚੋਂ। ਬੋਲੋ ਹਾਲੇਲੂਇਆ। ਕਿ ਇਹਨੂੰ ਜਿਹੜਾ ਪ੍ਰੀਖਿਆ ਹੈ, ਇਹਦੀ ਅਜਮਾਇਸ਼ ਜਿਹੜੀ, ਇਹਨੂੰ ਬਾਹਰੋਂ ਨਹੀਂ ਆ ਰਹੀ, ਕੀ ਆ ਰਹੀ ਹੈ? ਇਹਦੇ ਘਰ ਦੇ ਲੋਕ ਹੀ ਇਹਨੂੰ, ਇਹ ਸਮਝ ਆ ਰਹੀ ਕਿ ਨਹੀਂ? ਕਿਉਂਕਿ ਇਹਦੇ ਭਰਾ ਹੀ ਇਹਨੂੰ ਕੀ ਕਰ ਰਹੇ ਨੇ? ਤੰਗ ਕਰ ਰਹੇ ਨੇ ਇਹਨੂੰ। ਇਹਦੇ ਤੇ ਕੀ ਕਰਨਾ? ਈਰਖਾ ਕਰ ਰਹੇ ਨੇ, ਈਰਖਾ ਈਰਸ਼ਾ ਕਰ ਰਹੇ ਨੇ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ। ਜਦੋਂ ਤੁਸੀਂ ਪ੍ਰਭੂ ਚ ਆ ਜਾਂਦੇ ਹੋ, ਜਦੋਂ ਤੁਸੀਂ ਪਰਮੇਸ਼ਵਰ ਚ ਆ ਜਾਂਦੇ ਹੋ, ਪਰਮੇਸ਼ਵਰ ਦੇ ਕਲਾਮ ਨੂੰ ਉਹਦੀ ਪ੍ਰਾਰਥਨਾ ਦੇ ਵਿੱਚ ਵਧਣਾ ਸ਼ੁਰੂ ਕਰ ਦਿੰਦੇ ਹੋ, ਹੋ ਸਕਦਾ ਹੈ ਕਿ ਜਿਸ ਨੂੰ ਪਰਮੇਸ਼ਵਰ ਦੀ ਸਮਝ ਨਹੀਂ, ਉਹ ਤੁਹਾਡੇ ਤੇ ਕੀ ਕਰੇਗਾ? ਸਤਾਓ ਕਰੇਗਾ। ਬੋਲ ਹਾਲੇਲੂਇਆ। ਤੁਹਾਨੂੰ ਕਠਿਨ ਹੀ ਕਰੇਗਾ। ਪਰ ਜਾਣਦੇ ਹੋ ਇਹ ਕਿਉਂ ਹੁੰਦਾ ਹੈ? ਕਿਆ ਕਿਉਂ ਜਾਂਦਾ ਹੈ? ਬੋਲੋ ਹਾਲੇਲੂਇਆ। ਸੋਨੇ ਨੂੰ ਅੱਗ 'ਚ ਕਿਉਂ ਸਿੱਟਿਆ ਜਾਂਦਾ ਹੈ? ਬੋਲੋ ਹਾਲੇਲੂਇਆ। ਕਿਉਂਕਿ ਇਸ ਲਈ ਉਹ ਤੇ ਨਿਖਾਰ ਆਏ, ਉਹ ਸੋਹਣਾ ਬਣੇ। ਬੋਲੋ ਹਾਲੇਲੂਇਆ। ਸਮਝ ਆਈ? ਤਾਂ ਜੇ ਪ੍ਰੀਖਿਆ ਚੋਂ ਤਾਂ ਯੂਸਫ ਵਾਂਗੂ ਹੋ, ਤਾਂ ਇਹ ਸਮਝੋ ਕਿ ਪਰਮੇਸ਼ਵਰ ਸਾਡੇ ਨਾਲ ਹੈ ਔਰ ਇੱਕ ਦਿਨ ਕੀ ਦੇਗਾ ਸਾਨੂੰ? ਸਫਲਤਾ ਦੇਗਾ। ਬੋਲੋ ਹਾਲੇਲੂਇਆ। ਔਰ ਸਫਲਤਾ ਨਜ਼ਦੀਕ ਹੈ। ਬੋਲੋ ਹਾਲੇਲੂਇਆ। ਬਾਈਬਲ ਕਹਿੰਦੀ ਕਿ ਪਰਮੇਸ਼ਵਰ ਭਲਾ ਹੈ, ਪਰਮੇਸ਼ਵਰ ਭਲਾ ਹੈ।
ਭਲਾ ਹੈ।
ਬੋਲੋ ਹਾਲੇਲੂਇਆ। ਕ੍ਰੋਧ ਵਿੱਚ ਧੀਮਾ ਹੈ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ।
ਪਰਮੇਸ਼ਵਰ ਭਲਾ ਹੈ ਔਰ ਕ੍ਰੋਧ ਵਿੱਚ ਕੀ ਹੈ?
ਧੀਮਾ ਹੈ।
ਧੀਮਾ ਹੈ, ਛੇਤੀ ਕ੍ਰੋਧ ਇਸ ਲਈ ਕਿਉਂ ਨਹੀਂ ਕਰਦਾ ਛੇਤੀ ਕ੍ਰੋਧ?
ਨਹੀਂ ਕਰਦਾ।
ਕਿਉਂਕਿ ਉਹਦਾ ਕ੍ਰੋਧ ਹੀ ਐਸਾ ਹੈ ਔਰ ਜੇ ਉਹ ਕਰ ਲਵੇ ਤਾਂ ਕੀ ਕਰ ਦਿੰਦਾ ਹੈ? ਭਸਮ ਕਰ ਦਿੰਦਾ ਹੈ। ਬੋਲੋ ਹਾਲੇਲੂਇਆ। ਇਸ ਲਈ ਪਰਮੇਸ਼ਵਰ ਦਾ ਕਲਾਮ ਕਹਿੰਦਾ ਹੈ ਕਿ ਦੇਖੋ ਯੂਸਫ ਦੀ ਦਲੇਰੀ, ਯੂਸਫ ਦਾ ਵਿਸ਼ਵਾਸ। ਬੋਲੋ ਹਾਲੇਲੂਇਆ। ਤਾਂ ਤੁਸੀਂ ਵੀ ਕਠਿਨ ਦੌਰ ਚੋਂ ਜਾਂ ਹੋ ਤੇ ਸਮਝੋ ਕਿ ਪਰਮੇਸ਼ਵਰ ਮੈਨੂੰ ਉਹ ਚੀਜ਼ ਚੋਂ ਕੱਢ ਰਿਹਾ ਹੈ। ਬੋਲੋ ਹਾਲੇਲੂਇਆ। ਮੇਰੀ ਮਦਦ ਕਰ ਰਿਹਾ ਹੈ। ਆਈਏ ਆਪਾਂ।